ਦੋਸਤੋ, ATM ਦੇ ਵਿੱਚੋਂ ਪੈਸੇ ਕਢਵਾਉਣ ਦੇ ਲਈ ਆਪਾਂ ATM ਕਾਰਡ ਦੀ ਵਰਤੋਂ ਕਰਦੇ ਹਾਂ। ਡੈਬਿਟ ਕਾਰਡ ਹੁੰਦੇ ਨੇ, ਕ੍ਰੈਡਿਟ ਕਾਰਡ ਹੁੰਦੇ ਨੇ। ਲੱਖਾਂ ਕਰੋੜਾਂ ਲੋਕ ਇਹਨਾਂ ਦਾ ਇਸਤੇਮਾਲ ਕਰਨਾ ਜਾਣਦੇ ਨੇ, ਲੇਕਿਨ ਬਹੁਤ ਸਾਰੇ ਲੋਕ ਅਜੇ ਵੀ ਇਹੋ ਜਿਹੇ ਨੇ ਜਿਹੜੇ ATM ਦੇ ਵਿੱਚ ਜਾ ਕੇ ਕਈ ਵਾਰ ਖੱਜਲ ਖੁਆਰ ਹੁੰਦੇ ਦੇਖੇ ਜਾਂਦੇ ਨੇ ਅਤੇ ਉਹਨਾਂ ਨੂੰ ਇਹਨਾਂ ਕਾਰਡਾਂ ਦਾ ਇਸਤੇਮਾਲ ਕਰਨਾ ਨਹੀਂ ਆਉਂਦਾ। ਅਤੇ ਉਸ ਤੋਂ ਵੀ ਜੇਕਰ ਆਪਾਂ ਅੱਗੇ ਦੀ ਗੱਲ ਕਰ ਲਈਏ ਤਾਂ ਜਦੋਂ ਆਪਾਂ ਨੂੰ ATM ਕਾਰਡ ਮਿਲਦਾ ਹੈ ਤਾਂ ਉਸ ਦਾ ਇੱਕ 4 ਅੰਕਾਂ ਦਾ ਆਪਾਂ ਪਿੰਨ ਜਨਰੇਟ ਕਰਨਾ ਹੁੰਦਾ ਹੈ। ਤਾਂ ਫਿਰ ਬਹੁਤ ਸਾਰੇ ਲੋਕਾਂ ਨੂੰ ਇਸ ਦੀ ਜਾਣਕਾਰੀ ਵੀ ਨਹੀਂ ਹੁੰਦੀ ਅਤੇ ਉਹ ਲੋਕ ਖੱਜਲ ਖੁਆਰ ਹੁੰਦੇ ਨੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹੀ ਦੱਸਾਂਗਾ ਕਿ ਜਦੋਂ ਵੀ ਤੁਸੀਂ ਨਵਾਂ ਬੈਂਕ ਖਾਤਾ ਖੁਲਵਾਓ ਤਾਂ ਤੁਹਾਨੂੰ ATM ਕਾਰਡ ਮਿਲੇ ਤਾਂ ਉਸ ਦਾ ਪਿੰਨ ਜਨਰੇਟ ਹੁੰਦਾ ਕਿਵੇਂ ਹੈ, ਅਤੇ ਜੇਕਰ ਤੁਹਾਡਾ ਪੁਰਾਣਾ ATM card, debit card ਜਾਂ ਫਿਰ ਕ੍ਰੈਡਿਟ ਕਾਰਡ ਐਕਸਪਾਇਰ ਹੋ ਚੁੱਕਾ ਅਤੇ ਉਸ ਤੋਂ ਬਾਅਦ ਬੈਂਕ ਤੁਹਾਨੂੰ ਨਵਾਂ ਡੈਬਿਟ ਕਾਰਡ ਭੇਜਦਾ ਹੈ ਤਾਂ ਫਿਰ ਉਸ ਦਾ ਪਿੰਨ ਜਨਰੇਟ ਕਰਨ ਦਾ ਤਰੀਕਾ ਕੀ ਹੁੰਦਾ ਹੈ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਅਵਤਾਰ ਸਿੰਘ ਕੰਬੋਜ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਇੱਕ ਵਾਰੀ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਤਾਂ ਆਓ ਫਿਰ ਆਪਾਂ ਹੁਣ ਸ਼ੁਰੂ ਕਰਦੇ ਹਾਂ। ਤਾਂ ਫਿਰ ਦੋਸਤੋ, ਮੇਰੇ ਇੱਕ ਮਿੱਤਰ ਨੇ SBI bank ਦੇ ਵਿੱਚ ਨਵਾਂ ਖਾਤਾ ਖੁਲਵਾਇਆ ਤੇ ਉਸ ਨੂੰ ਇਹ ਲਿਫਾਫਾ ਉਸਦੇ ਘਰ ਪਹੁੰਚਿਆ ਹੈ, ਜਿਸ ਦੇ ਵਿੱਚ ATM ਕਾਰਡ ਮੌਜੂਦ ਹੈ ਅਤੇ ਨਾਲ ਇੱਕ ਕਾਪੀ ਮੌਜੂਦ ਹੈ ਜਿਸ ਦੇ ਵਿੱਚ ਬੈਂਕ ਦੇ ਬਾਰੇ ਵਿੱਚ ਕਾਫੀ ਕੁਝ ਜਾਣਕਾਰੀ ਦਿੱਤੀ ਗਈ ਹੈਗੀ ਹੈ। ਅਤੇ ਜਿਸ ਗੱਲ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ ATM ਕਾਰਡ ਦਾ ਪਿੰਨ ਜਨਰੇਟ ਕਰਨ ਦੀ, ਸੋ ਇਸ ਦੇ ਨਾਲ ਇੱਕ ਹੋਰ ਪੰਫਲੇਟ ਵੀ ਮੌਜੂਦ ਹੈਗਾ ਜਿਸ ਦੇ ਉੱਪਰ ATM ਕਾਰਡ ਦਾ ਜ਼ਿਕਰ ਕੀਤਾ ਹੋਇਆ ਤੇ ਦੱਸਿਆ ਹੋਇਆ ਕਿ ATM ਕਾਰਡ ਦਾ ਪਿੰਨ ਤੁਸੀਂ ਜਨਰੇਟ ਕਿਵੇਂ ਕਰਨਾ ਹੈ। ਸੋ ਇਸ ਦੇ ਵਿੱਚ ਦੱਸਿਆ ਗਿਆ ਕਿ ਚਾਰ ਤਰੀਕੇ ਨੇ ATM ਕਾਰਡ ਦਾ ਪਿੰਨ ਜਨਰੇਟ ਕਰਨ ਦੇ। ਨੰਬਰ 1 ਦੇ ਉੱਪਰ ਇਹਨਾਂ ਨੇ ਦੱਸਿਆ ਕਿ ਡੈਬਿਟ ਕਾਰਡ ਪਿੰਨ ਜਨਰੇਟ ਕਰਨ ਦੇ ਤਰੀਕਿਆਂ ਦੇ ਵਿੱਚ ਪਹਿਲਾ ਜਿਹੜਾ ਤਰੀਕਾ ਹੈ, SBI ATM ਦਾ ਇਸਤੇਮਾਲ ਕਰ ਸਕਦੇ ਹੋ ਤੁਸੀਂ। ਤੁਸੀਂ ATM ਦੇ ਵਿੱਚ ਜਾ ਕੇ ਉੱਥੇ ਵੱਖ-ਵੱਖ ਤੁਹਾਨੂੰ ਇੰਸਟਰਕਸ਼ਨਾਂ ਮਿਲਣਗੀਆਂ, ਤੁਸੀਂ ਉਹਨਾਂ ਨੂੰ ਫੋਲੋ ਕਰਕੇ ਆਪਣਾ ATM ਦਾ ਪਿੰਨ ਜਨਰੇਟ ਕਰ ਸਕਦੇ ਹੋ। ਨੰਬਰ 2 ਦੇ ਉੱਪਰ ਇੰਟਰਨੈਟ ਬੈਂਕਿੰਗ ਦੇ ਮਾਧਿਅਮ ਦੇ ਨਾਲ ਤਰੀਕਾ ਦੱਸਿਆ ਗਿਆ ਹੈ ਕਿ ਜੇਕਰ ਤੁਸੀਂ ਇੰਟਰਨੈਟ ਬੈਂਕਿੰਗ ਦਾ ਇਸਤੇਮਾਲ ਕਰਦੇ ਹੋ ਤਾਂ ਫਿਰ ਆਪਣੇ ਉਸ ਐਪ ਦੇ ਉੱਪਰ ਜਾ ਕੇ ਇੰਟਰਨੈਟ ਬੈਂਕਿੰਗ ਵਾਲੀ ਜਾਂ ਫਿਰ ਵੈਬਸਾਈਟ ਦੇ ਉੱਪਰ ਜਾ ਕੇ ਵੀ ਤੁਸੀਂ ਆਪਣਾ ਪਿੰਨ ਜਨਰੇਟ ਕਰ ਸਕਦੇ ਹੋ। ਤੀਸਰਾ ਤਰੀਕਾ ਇਹਨਾਂ ਨੇ ਦੱਸਿਆ ਕਿ SMS ਦੇ ਜ਼ਰੀਏ। ਹੁਣ SMS ਦੇ ਜ਼ਰੀਏ ਤੁਹਾਡਾ ਜਿਹੜਾ ਮੋਬਾਈਲ ਰਜਿਸਟਰਡ ਹੈਗਾ ਉਸ ਮੋਬਾਈਲ ਦੇ ਨਾਲ ਤੁਸੀਂ SMS ਭੇਜ ਕੇ ਵੀ ਪਿੰਨ ਜਨਰੇਟ ਕਰ ਸਕਦੇ ਹੋ। ਅਤੇ ਚੌਥਾ ਤਰੀਕਾ ਇਹ ਦੱਸਦੇ ਨੇ ਕਿ IVRS ਦੇ ਥਰੂ, IVRS ਦੇ ਮਾਧਿਅਮ ਦੇ ਨਾਲ ਵੀ ਤੁਸੀਂ ਆਪਣਾ ਪਿੰਨ ਜਨਰੇਟ ਕਰ ਸਕਦੇ ਹੋ। ਇਸ ਦੇ ਵਿੱਚ ਉਹ ਸਾਰੀ ਇੰਸਟਰਕਸ਼ਨ ਦਿੰਦੇ ਨੇ ਤਾਂ ਉਹਨਾਂ ਨੂੰ ਫੋਲੋ ਕਰਨ ਤੋਂ ਬਾਅਦ ਅਸੀਂ ਆਪਣਾ ਪਿੰਨ ਜਨਰੇਟ ਕਰ ਸਕਦੇ ਹੁੰਦੇ ਹਾਂ। ਲੇਕਿਨ ਸਭ ਤੋਂ ਸੌਖਾ ਤਰੀਕਾ ਜੋ ਮੈਂ ਸਮਝਦਾ ਇਹਨਾਂ ਦੇ ਵਿੱਚੋਂ ਸਭ ਤੋਂ ਸੌਖਾ ਤਰੀਕਾ ਹੁੰਦਾ ਕਿ SMS ਦੇ ਜ਼ਰੀਏ, SMS ਦੇ ਜ਼ਰੀਏ ਤੁਸੀਂ ਆਪਣਾ ਪਿੰਨ ਜਨਰੇਟ ਕਿਵੇਂ ਕਰਨਾ ਹੈ। ਹੁਣ ਇਹ ATM ਕਾਰਡ ਭੇਜਿਆ ਹੈਗਾ SBI bank ਦੇ ਵੱਲੋਂ, ਇਸ ਦਾ ਆਪਾਂ ਪਿੰਨ ਜਨਰੇਟ ਕਰਨਾ ਤਾਂ ATM ਕਾਰਡ ਦੇ ਉੱਪਰ 16 ਅੰਕਾਂ ਦਾ ਇੱਕ ਤੁਹਾਡਾ ATM ਕਾਰਡ ਦਾ ਨੰਬਰ ਹੁੰਦਾ ਹੈ, ਨਾਲ ਦੱਸਿਆ ਹੋਇਆ ਕਿ ਇਹ ਕਦੋਂ ਤੱਕ ATM ਕਾਰਡ ਵੈਲਿਡ ਹੈਗਾ, 2/31 ਤੱਕ ਵੈਲਿਡ ਦੱਸਿਆ ਗਿਆ ਹੈਗਾ। ਇਹ 16 ਅੰਕਾਂ ਦਾ ਇਸ ਦਾ ATM ਕਾਰਡ ਦਾ ਨੰਬਰ ਹੈਗਾ। ਤਾਂ ਫਿਰ ਇਹ 16 ਅੰਕਾਂ ਦਾ ਨੰਬਰ ਤੁਹਾਡੇ ਕੰਮ ਆਊਗਾ। ਦੂਜੇ ਨੰਬਰ ਤੇ ਤੁਹਾਡੇ ਨੰਬਰ ਕੰਮ ਆਊਗਾ ਤੁਹਾਡੇ ਅਕਾਊਂਟ ਦਾ ਨੰਬਰ। ਹੁਣ ਤੁਸੀਂ ਕਰਨਾ ਕਿਵੇਂ, ਮੈਂ ਤੁਹਾਨੂੰ ਇੱਕ ਤਰੀਕਾ ਦੱਸਦਾ ਜਿਹੜਾ ਇਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਹੈ, ਥੋੜ੍ਹਾ ਜਿਹਾ ਸਮਝਣ ਦੀ ਜ਼ਰੂਰਤ ਹੁੰਦੀ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਤੁਸੀਂ SMS ਦੇ ਜ਼ਰੀਏ ਆਪਣਾ ਪਿੰਨ ਮਿੰਟਾਂ ਦੇ ਵਿੱਚ ਜਨਰੇਟ ਕਰ ਲਓਗੇ ਅਤੇ ਉਸ ਤੋਂ ਬਾਅਦ ਤੁਸੀਂ ਆਨੰਦ ਲਓ ਆਪਣੇ ATM ਦੇ ਵਿੱਚ ਜਾ ਕੇ ਆਪਣੇ ਇਸ ਡੈਬਿਟ ਕਾਰਡ ਦੇ ਜ਼ਰੀਏ ਪੈਸੇ ਕਢਾਉਣ ਦਾ।
ਸੋ ਦੋਸਤੋ, ਸਟੇਟ ਬੈਂਕ ਆਫ ਇੰਡੀਆ ਕਹਿੰਦਾ ਕਿ ਤੁਸੀਂ SMS ਦੇ ਜ਼ਰੀਏ ਜੇਕਰ ਆਪਣਾ ATM pin generate ਕਰਨਾ ਤਾਂ ਤੁਹਾਨੂੰ ਕੀ ਕਰਨਾ ਪਵੇਗਾ? ਕਹਿੰਦੇ ਕਿ 567676, 567676 ਦੇ ਉੱਪਰ ਤੁਸੀਂ SMS ਕਰਨਾ। ਸਭ ਤੋਂ ਪਹਿਲਾਂ ਤੁਸੀਂ ਆਪਣਾ ਰਜਿਸਟਰਡ ਮੋਬਾਈਲ ਚੱਕ ਲਓ, ਜਿਸ ਮੋਬਾਈਲ ਦੇ ਵਿੱਚ ਜਿਹੜਾ ਮੋਬਾਈਲ ਨੰਬਰ ਤੁਹਾਡਾ ਇਸ ਬੈਂਕ ਦੇ ਖਾਤੇ ਦੇ ਨਾਲ ਅਟੈਚ ਹੈ, ਉਸ ਨੂੰ ਹੀ ਰਜਿਸਟਰਡ ਮੋਬਾਈਲ ਨੰਬਰ ਕਹਿੰਦੇ ਨੇ। ਸੋ ਆਪਣੇ ਮੋਬਾਈਲ ਦੇ ਉੱਪਰ ਤੁਸੀਂ 567676 ਦੇ ਉੱਪਰ SMS ਭੇਜਣਾ ਹੈ। SMS ਕੀ ਹੋਊਗਾ? ਇਹ ਕਹਿੰਦੇ ਨੇ ਕਿ SMS ਦੇ ਵਿੱਚ ਤੁਸੀਂ PIN pin ਲਿਖਣਾ ਹੈਗਾ, ਵੱਡੇ ਅੱਖਰ ਪਾਣੇ ਅੰਗਰੇਜ਼ੀ ਦੇ PIN, ਉਸ ਤੋਂ ਬਾਅਦ ਸਪੇਸ ਦੇਣੀ ਹੈਗੀ। ਫਿਰ ਤੁਸੀਂ ਚਾਰ ਅੰਕ ਆਪਣੇ ਡੈਬਿਟ ਕਾਰਡ ਦੇ ਲਾਸਟ ਵਾਲੇ ਚਾਰ ਅੰਕ ਤੁਸੀਂ ਉਸ ਦੇ ਵਿੱਚ ਭਰ ਦੇਣੇ ਹੈਗੇ ਆ। ਲਾਸਟ ਵਾਲੇ ਚਾਰ ਅੰਕ ਭਰਨ ਤੋਂ ਬਾਅਦ ਫਿਰ ਸਪੇਸ ਦੇ ਦੇਣੀ ਹੈ ਤੇ ਇਸ ਤੋਂ ਬਾਅਦ ਕਹਿੰਦੇ ਕਿ ਚਾਰ ਤੁਸੀਂ ਫਿਰ ਅੰਕ ਭਰਨੇ ਆਪਣੇ ਅਕਾਊਂਟ ਦੇ ਲਾਸਟ ਅੱਖਰ ਤੁਹਾਡੇ ਜੋ ਹੁੰਦੇ ਨੇ। ਸੋ ਤੁਸੀਂ 567676 ਦੇ ਉੱਪਰ SMS ਕਰਨਾ ਹੈਗਾ। ਸਭ ਤੋਂ ਪਹਿਲਾਂ ਤੁਸੀਂ ਆਪਣਾ ਪਿੰਨ ਲਿਖਣਾ ਹੈਗਾ PIN, ਉਸ ਤੋਂ ਬਾਅਦ ਸਪੇਸ ਦੇਣੀ ਹੈਗੀ, ਉਸ ਤੋਂ ਬਾਅਦ ਚਾਰ ਅੰਕ ਆਪਣੇ ਡੈਬਿਟ ਕਾਰਡ ਦੇ ਅਖੀਰਲੇ ਚਾਰ ਅੰਕ ਭਰ ਦੇਣੇ, ਉਸ ਤੋਂ ਬਾਅਦ ਫਿਰ ਸਪੇਸ ਦੇਣੀ ਹੈ ਤੇ ਉਸ ਤੋਂ ਬਾਅਦ ਫਿਰ ਚਾਰ ਅੰਕ ਤੁਸੀਂ ਆਪਣੇ ਅਕਾਊਂਟ ਨੰਬਰ ਦੇ ਭਰ ਦੇਣੇ ਹੈ। ਸੋ ਫਿਰ ਤੁਸੀਂ SMS ਭੇਜ ਦੇਣਾ ਹੈਗਾ ਅਤੇ SMS ਭੇਜਣ ਤੋਂ ਬਾਅਦ ਤੁਹਾਨੂੰ ਇੱਕ OTP ਆਏਗੀ ਅਤੇ OTP ਇਹ ਤੁਹਾਡੀ 2 ਦਿਨ ਦੇ ਲਈ ਵੈਲਿਡ ਰਹੇਗੀ। ਹੁਣ ਤੁਸੀਂ ਕਰਨਾ ਕੀ ਹੈ? ਸਿੰਪਲ ATM ਦੇ ਵਿੱਚ ਜਾਣਾ ਹੈ। ATM ਦੇ ਵਿੱਚ ਜਾ ਕੇ ਆਪਣੀ ਇਹ OTP ਨਾਲ ਰੱਖੋ। ATM ਦੇ ਵਿੱਚ ਜਾਣ ਤੋਂ ਬਾਅਦ ਤੁਸੀਂ ਕੀ ਕਰੋਗੇ? ਸਭ ਤੋਂ ਪਹਿਲਾਂ ਤੁਸੀਂ ਉੱਥੇ ਬੈਂਕਿੰਗ ਦੀ ਆਪਸ਼ਨ, ATM ਦੇ ਤੁਸੀਂ ਉੱਪਰ ਜਾਓਗੇ ਤਾਂ ਬੈਂਕਿੰਗ ਦੀ ਆਪਸ਼ਨ ਹੋਊਗੀ। ਵਿਡਰਾਲ ਦੀ ਆਪਸ਼ਨ ਦੇ ਉੱਪਰ ਨਹੀਂ ਜਾਣਾ, ਪੈਸੇ ਕਢਾਉਣ ਵਾਲੀ ਆਪਸ਼ਨ ਦੇ ਉੱਪਰ ਨਹੀਂ ਜਾਣਾ, ਆਪਣਾ ਬਕਾਇਆ ਦੇਖਣ ਵਾਲੀ ਆਪਸ਼ਨ ਦੇ ਉੱਪਰ ਨਹੀਂ ਜਾਣਾ, ਬੈਂਕਿੰਗ ਵਾਲੀ ਆਪਸ਼ਨ ਦੇ ਉੱਪਰ ਜਾਣਾ। ਤੁਸੀਂ ਬੈਂਕਿੰਗ ਵਾਲੀ ਆਪਸ਼ਨ ਨੂੰ ਜਦੋਂ ਦੱਬੋਗੇ ਤਾਂ ਉਸ ਤੋਂ ਬਾਅਦ ਪਿੰਨ ਚੇਂਜ ਵਾਲੀ ਆਪਸ਼ਨ ਆਵੇਗੀ। ਤੁਹਾਨੂੰ ਜੋ OTP ਮਿਲੀ ਹੈ, ਉਹ ਤੁਹਾਡਾ ਪਿੰਨ ਹੀ ਹੈ, ਲੇਕਿਨ 2 ਦਿਨ ਲਈ ਵੈਲਿਡ ਹੈ। ਇਹਨੂੰ ਆਪਾਂ ਚੇਂਜ ਕਰਨਾ ਬਹੁਤ ਸੌਖਾ ਤਰੀਕਾ ਹੈਗਾ। ਸੋ ਪਿੰਨ ਚੇਂਜ ਵਾਲੀ ਆਪਸ਼ਨ ਦੇ ਉੱਪਰ ਜਾ ਕੇ ਤੁਸੀਂ ਇੰਸਟਰਕਸ਼ਨਾਂ ਫੋਲੋ ਕਰ ਲੈਣੀ ਆ। ਉਹਨਾਂ ਨੇ ਕਹਿਣਾ ਤੁਸੀਂ ਆਪਣੀ OTP ਦਿਓ। OTP ਤੁਹਾਨੂੰ ਚਾਰ ਅੰਕਾਂ ਦੀ ਜਿਹੜੀ ਪਹਿਲਾਂ ਆਈ, ਉਹ ਤੁਸੀਂ ਉੱਥੇ OTP ਭਰ ਦੇਣੀ ਹੈ। ਉਸ ਤੋਂ ਬਾਅਦ ਤੁਹਾਡਾ ਨਵਾਂ ਪਿੰਨ ਮੰਗਿਆ ਜਾਵੇਗਾ। ਤੁਸੀਂ ਕੋਈ ਵਧੀਆ ਜਿਹਾ ਨੰਬਰ ਚਾਰ ਅੰਕਾਂ ਦਾ ਤੁਸੀਂ ਨਵਾਂ ਭਰ ਦੇਣਾ। ਉਸ ਤੋਂ ਬਾਅਦ ਤੁਹਾਨੂੰ ਪੁੱਛਿਆ ਜਾਵੇਗਾ ਕਿ ਇਸ ਪਿੰਨ ਨੂੰ ਫਿਰ ਕਨਫਰਮ ਕਰ ਲਓ, ਤੁਸੀਂ ਫਿਰ ਭਰ ਦੇਣਾ, ਤਾਂ ਉਸ ਤੋਂ ਬਾਅਦ ਤੁਹਾਡਾ ਨਵਾਂ ਪਿੰਨ ਜਨਰੇਟ ਹੋ ਚੁੱਕਾ ਹੋਵੇਗਾ। ਸੋ ਦੋਸਤੋ, ਪਿੰਨ ਜਨਰੇਟ ਕਰਨ ਦਾ ਸਭ ਤੋਂ ਸੌਖਾ ਤਰੀਕਾ ਜੋ ਮੈਨੂੰ ਲੱਗਦਾ ਹੈ, ਉਹ ਹੈਗਾ SMS ਦੇ ਜ਼ਰੀਏ। ਸੋ ਇਹ ਤਰੀਕਾ SMS ਦੇ ਜ਼ਰੀਏ ਬਹੁਤ ਹੀ ਸੌਖਾ ਹੁੰਦਾ ਤੇ ਬਹੁਤ ਹੀ ਜਲਦੀ ਤੁਸੀਂ OTP ਲੈਣ ਤੋਂ ਬਾਅਦ ATM ਦੇ ਵਿੱਚ ਜਾ ਕੇ ਪਿੰਨ ਜਨਰੇਟ ਕਰ ਸਕਦੇ ਹੋ। ਸੋ ਦੋਸਤੋ, ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਅਤੇ ਜੇਕਰ ਤੁਸੀਂ BAI G PUNJABI ਦੇ ਉੱਪਰ ਪਹਿਲੀ ਵਾਰ ਆਏ ਤਾਂ BAI G PUNJABI ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਲਗਾਤਾਰ ਦੇਖਦੇ ਰਹੋ BAI G PUNJABI। ਧੰਨਵਾਦ ਜੀ।